ਮੇਰੀ ਰਾਏ ਹੈ ਕਿ ਸਾਡੀ ਲੜਾਈ ਹੈ ਦਿੱਲੀ ਨਾਲ। ਇੱਥੇ ਸਾਡੇ ਗੁਰੂ ਲੜਦੇ ਰਹੇ, ਇੱਥੇ ਸਾਡੇ ਬਜ਼ੁਰਗ ਲੜਦੇ ਰਹੇ। ਅਸੀਂ ਬੜਾ ਦਿੱਲੀ ਵਾਸਤੇ ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ, ਤੱਤੀਆਂ ਤਵੀਆਂ ਤੇ ਬੈਠੇ, ਸੀਸ ਵੀ ਭੇਟ ਕੀਤੇ, ਪਰਿਵਾਰ ਵੀ ਭੇਟ ਕੀਤੇ, ਲੇਕਿਨ ਦਿੱਲੀ ਤੇ ਨੂੰ ਤਰਸ ਨਹੀਂ ਆਇਆ। ਜੋ ਗੁਰੂ ਕਰਦਾ ਸਭ ਠੀਕ ਕਰਦਾ। ਕਦੇ ਵੀ ਗੁਰੂ ਦੇ ਕਹੇ ਨੂੰ ਇਹ ਨਾ ਕਹੋ ਗਲਤ, ਉਹਨੂੰ ਕਹੋ ਸੱਤ ਵਚਨ। ਮੈਂ ਤਾਂ ਕਿਤੇ ਜ਼ਿੰਦਗੀ ਸਿੱਖਿਆ, ਗੁਰਬਾਣੀ ਵੀ ਸਾਨੂੰ ਇਹੀ ਸਮਝਾਉਂਦੀ ਹੈ, ਸੁਖੀ ਵਸੇ ਮਸਕੀਨੀ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਕੋਈ ਚੀਜ਼ ਦਾ ਹੰਕਾਰ ਨਾ ਕਰੋ, ਔਰੰਗਜ਼ੇਬ ਵਰਗਿਆਂ ਦੇ ਟੁੱਟ ਗਏ ਨੇ। ਇਸ ਕਰਕੇ ਨੀਵੀਂ ਪਾ ਕੇ ਚੱਲੋ, ਗੁਰੂ ਤੋਂ ਆਸ਼ੀਰਵਾਦ ਲਓ। ਆਹ ਦੋ ਗੱਲਾਂ ਸਿੱਖੀਆਂ, ਇਹੀ ਗੁਰੂ ਕਿਰਪਾ ਕਰੇ, ਇਹ ਤੋਂ ਡੋਲਣ ਨਾ ਦੇ। ਉਹੀ ਮੈਂ ਤਾਂ ਉਹ ਸਿੱਖਿਆ।
ਤੁਹਾਡਾ ਨਾ ਬਹੁਤ ਲੰਬਾ ਯਾਨੀ ਕਿ ਰਾਜਨੀਤਿਕ ਕੈਰੀਅਰ ਹੈ, ਕਿਆ ਤੁਸੀਂ ਇਸ ਜਿਹੜੀ ਪ੍ਰਧਾਨਗੀ ਮਿਲੀ ਹੈ ਇਹਨੂੰ ਪਾ ਕੇ ਕੈਸਾ ਮਹਿਸੂਸ ਕਰਦੇ?
ਦੇਖੋ, ਮੈਂ ਤਾਂ ਹੱਥ ਬੰਨੇ ਸੀ, ਨਾਲ ਬੈਠੇ ਮੇਰੇ, ਮੈਂ ਜ਼ਿਆਦਾ ਨਹੀਂ ਕਹਿਣਾ, ਇਹਨਾਂ ਨੇ ਬਹੁਤ ਕੁਛ ਕਹਿਤਾ। ਮੈਂ ਹੱਥ ਬੰਨੇ ਸੀ, ਲੇਕਿਨ ਅਖੀਰ ਇਹਨੇ ਕਿਹਾ ਕਿ ਸਾਡਾ ਹੁਕਮ ਹੈ। ਪ੍ਰਧਾਨ ਜੀ ਤੋਂ ਬਾਅਦ ਇਹਨਾਂ ਨੇ ਕਿਹਾ, ਸਾਰਿਆਂ ਨੇ, ਸਾਡਾ ਹੁਕਮ ਹੈ। ਸਤ ਵਚਨ ਬਹੁਤ ਔਖਾ ਕੰਮ ਹੈ, ਬੜੀ ਵੱਡੀ ਸੇਵਾ ਹੈ। ਮੈਂ ਇਹਨੂੰ ਅਹੁਦਾ ਨਹੀਂ ਸਮਝਦਾ, ਮੈਂ ਇਹਨੂੰ ਸੇਵਾ ਸਮਝਦਾ। ਪਰ ਨਾ ਕੋਈ ਮੈਂ ਇਹਨੂੰ ਪਾਵਰ ਨਹੀਂ ਸਮਝਦਾ, ਮੈਂ ਇਹਨੂੰ ਔਖਾ ਸਮੇਂ ਦੀ ਸੇਵਾ ਸਮਝਦਾ ਤੇ ਗੁਰੂ ਤੋਂ ਆਸ਼ੀਰਵਾਦ ਮੰਗਦਾ ਤੇ ਇੱਕ ਆਹ ਸੰਗਤ ਤੋਂ ਮੰਗਦਾ।
ਪਾਵਰ ਮਿਲੀ ਹੈ ਜੀ ਪੂਰੀ?
ਸੰਗਤ ਗੁਰੂ ਦੀ ਹੈ ਤੇ ਗੁਰੂ ਸਭ ਦਾ ਗੁਰੂ ਹੈ, ਇਸ ਕਰਕੇ ਉਹ ਆਸ਼ੀਰਵਾਦ ਦੇਵੇ, ਅਸੀਂ ਹੱਥੋਂ ਗਲਤੀ ਨਾ ਹੋਵੇ, ਕੰਮ ਕਰਨ ਦੀ ਸ਼ਕਤੀ ਦੇਵੇ।
ਅੱਛਾ,
ਗਲਤੀਆਂ ਕਰਾਂਗੇ ਅਸੀਂ ਕਰਾਂਗੇ, ਚੰਗਾ ਹੋਏਗਾ ਤਾਂ ਗੁਰੂ ਮਹਾਰਾਜ ਤੇ ਸੰਗਤ ਕਰੇਗੀ।
ਜਿਨ੍ਹਾਂ ਹਾਲਾਤਾਂ 'ਚ ਤੁਹਾਨੂੰ ਇਹ ਸੇਵਾ ਮਿਲੀ ਹੈ, ਕੀ ਲੱਗਦਾ ਪਾਰਟੀ ਨੂੰ ਨਿਘਾਰ ਚੋਂ ਕੱਢਣ ਦੇ ਲਈ ਕੀ ਜਿਹੜੀਆਂ ਰਣਨੀਤੀਆਂ ਜਾਂ ਕੀ ਕਰੋਗੇ?
ਇਹ ਵੀ ਸਾਰੇ ਜਦੋਂ ਬੈਠ ਕੇ ਰਾਏ ਕਰਾਂਗੇ, ਜੋ ਏਜੰਡਾ ਤੈਅ ਹੋਏਗਾ ਉਹਦੇ ਮੁਤਾਬਕ ਚੱਲੇਗਾ। ਮੈਂ ਇਕੱਲਾ ਤਾਂ ਫਿਰ ਫੈਸਲਾ ਤਾਂ ਗਲਤ ਹੋ ਜਾਊਗਾ, ਮੈਂ ਤਾਂ ਡਿਕਟੇਟਰ ਬਣ ਜਾਊ। ਗੁਰੂ ਸੰਤੁਸ਼ਟ ਕਰੇ ਨਾ, ਬੰਦਾ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਸਕਦਾ।
ਤੁਹਾਨੂੰ ਵੀ ਵਧਾਈਆਂ ਦਾ ਕੋਈ ਆਇਆ ਜੀ ਫੋਨ ਬਾਗੀ ਤੁਹਾਡੇ ਤੋਂ?
ਮੇਰੇ ਨਾਲ ਤਾਂ ਕੋਈ ਜੇ ਨਾਰਾਜ਼ ਹੈ ਮੈਂ ਤਾਂ ਉਹ ਵੀ ਨਹੀਂ ਗਿਣਦਾ। ਜੇ ਮੇਰੇ ਸਾਹਮਣੇ ਆ ਕੇ ਕਹਿ ਦੇ ਤੂੰ ਬਹੁਤ ਮਾੜਾ, ਮੈਂ ਕੋਈ ਸੱਤ ਵਚਨ
ਨਹੀਂ ਨਹੀਂ ਵਧਾਈਆਂ।
ਮੈਂ ਕਹਿੰਦਾ ਸਾਰੀ ਚੀਜ਼ ਦਾ ਸੱਤ ਵਚਨ ਮੈਂ ਹੁਣ ਕਿਹਦੀ ਕਿਹਦੀ ਦੱਸਾਂ।
ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਫੈਸਲੇ ਤੇ ਤੁਹਾਡਾ ਕੀ ਪ੍ਰਤੀਕਰਮ?
ਸਭ ਤੋਂ ਪਹਿਲਾਂ ਤਾਂ ਜੋ ਪ੍ਰਧਾਨ ਸਾਹਿਬ ਨੇ ਪਾਰਟੀ ਦੇ ਜੋ ਸਾਰੇ ਸੀਨੀਅਰ ਸਾਥੀ ਸੀ, ਕੱਲ੍ਹ ਉਹਨਾਂ ਨੇ ਰਾਏ ਕਰਕੇ ਇਹ ਬੜੀ ਜ਼ਿੰਮੇਵਾਰੀ ਤੇ ਔਖੀ ਸੇਵਾ ਸੀ, ਇਹ ਮੇਰੇ ਜ਼ਿੰਮੇ ਲਾਈ। ਜਦੋਂ ਸਾਰੇ ਸਾਥੀਆਂ ਨੇ ਮਿਲ ਕੇ ਕਿਹਾ ਤਾਂ ਮੈਨੂੰ ਸਿਰ ਝੁਕਾਉਣਾ ਪਾਰਟੀ ਵਾਸਤੇ ਮੇਰਾ ਫਰਜ਼ ਬਣਦਾ ਸੀ।
ਉਹ ਸਿਰ ਝੁਕਾਉਂਦਾ ਹੋਇਆ ਇਹ ਸੇਵਾ ਦੇ ਵਾਸਤੇ, ਗੁਰੂ ਤੋਂ ਆਸ਼ੀਰਵਾਦ ਲੈਣ ਵਾਸਤੇ ਪਹਿਲਾਂ ਅਨੰਦਪੁਰ ਸਾਹਿਬ ਕੇ ਅਸੀਂ ਗੁਰੂ ਤੋਂ ਆਸ਼ੀਰਵਾਦ ਲਿਆ। ਤੇ ਰਸਤੇ 'ਚ ਇਹ ਵੀ ਗੁਰੂ ਦਾ ਵੱਡਾ ਸਥਾਨ ਹੈ, ਇਹ ਜਗ੍ਹਾ ਆਈ, ਇੱਥੇ ਮੱਥਾ ਟੇਕਿਆ, ਗੁਰੂ ਤੋਂ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਅਨੰਦਪੁਰ ਸਾਹਿਬ ਸਾਰੇ ਸਾਥੀਆਂ ਨਾਲ ਜਾਵਾਂਗੇ। ਇਸ ਕਰਕੇ ਪਹਿਲਾਂ ਸਾਡਾ ਇਹ ਕੰਮ ਹੈ। ਕੁਦਰਤੀ ਫੈਸਲਾ ਜਿਹੜਾ ਕਿ ਤਰੀਕ ਅੱਜ ਸੀ, ਉਹਦਾ ਫੈਸਲਾ ਉਹਨਾਂ ਨੇ ਸੁਣਾਇਆ। ਜੋ ਫੈਸਲਾ ਸੁਣਾਇਆ ਹੈ, ਜੋ ਗੁਰੂ ਦਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਉਹ ਅਕਾਲ ਤਖਤ ਨੂੰ ਸਰਬੋਤਮ ਮੰਨਦਾ ਹੈ, ਉੱਥੋਂ ਜੋ ਫੈਸਲਾ ਆਉਂਦਾ ਉਹ ਸਦਾ ਸਿਰ ਝੁਕਾਉਂਦਾ। ਅਸੀਂ ਕਦੇ ਸੋਚ ਹੀ ਨਹੀਂ ਸਕਦੇ ਕਿ ਅਸੀਂ ਉਸ ਫੈਸਲੇ ਤੇ ਕੋਈ ਕਿੰਤੂ ਕਰੀਏ, ਕੋਈ ਇਹ ਕਹੀਏ ਕਿ ਐ ਨਹੀਂ ਉਹ ਹੈ। ਇਸ ਕਰਕੇ ਜੋ ਫੈਸਲਾ ਆਇਆ, ਪ੍ਰਧਾਨ ਸਾਹਿਬ ਪਹਿਲਾਂ ਹੀ ਲਿਖ ਕੇ ਦੇ ਕੇ ਆਏ ਨੇ। ਉਹਨਾਂ ਨੇ ਆਪਣੇ ਲਿਖਤ ਦੇ ਵਿੱਚ ਹੀ ਕਹਿਤਾ ਸੀ ਕਿ ਜੋ ਹੋਇਆ ਜਾਣੇ ਅਣਜਾਣੇ, ਸਰਕਾਰ ਤੋਂ ਹੋਇਆ, ਪਾਰਟੀ ਤੋਂ ਹੋਇਆ, ਮੈਂ ਸਾਰਾ ਆਪਦੀ ਝੋਲੀ 'ਚ ਪਾਉਣਾ ਤੇ ਝੋਲੀ 'ਚ ਪਾ ਕੇ ਗੁਰੂ ਪਾਸੋਂ ਆਸ਼ੀਰਵਾਦ ਮੰਗਦਾ ਕਿ ਜੋ ਮੈਨੂੰ ਸੇਵਾ ਮਨਜ਼ੂਰ ਹੈ। ਤੇ ਫਿਰ ਉਸ ਤੋਂ ਬਾਅਦ ਅੱਜ ਤੱਕ ਕੋਈ ਸਵਾਲ ਹੀ ਨਹੀਂ ਕਿ ਉਸ ਫੈਸਲੇ ਤੇ ਕੋਈ ਪ੍ਰਧਾਨ ਜੀ ਜਾਂ ਅਸੀਂ ਕੋਈ ਕਿੰਤੂ ਕਰੀਏ। ਨਾ ਕਰ ਸਕਦੇ ਆ, ਨਾ ਕਰੀਏ ਤੇ ਨਾ ਕਦੇ ਆਉਣ ਵਾਲੀ ਜ਼ਿੰਦਗੀ 'ਚ ਕਰੀਏ। ਸਭ ਉਹਦੇ ਹੁਕਮ ਨੇ, ਉਹਦੇ ਨਾਲ ਸਾਰਾ ਸੰਸਾਰ ਚੱਲਦਾ। ਸੋ ਹੱਥ ਬੰਨ੍ਹ ਕੇ ਸਿਰ ਝੁਕਾ।